ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਭਈ ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਇਲੈਕਸ਼ਨ ਚੱਲ ਰਿਹਾ ਹੈ ਤੇ ਜਿਹੜਾ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ ਨਾ, ਆਪਾਂ ਉਹੋ ਜਿਹੇ ਬੰਦੇ ਨੂੰ ਚੁਣਨਾ ਜਿਹੜਾ ਸਾਡੇ ਗਾਂਹ ਗੁਰਧਾਮਾਂ ਦੀਆਂ ਸੇਵਾ ਵਾਸਤੇ ਵੀ ਧਿਆਨ ਕਰੇ, ਸਾਡੇ ਨੌਜਵਾਨ ਬੱਚਿਆਂ ਲਈ ਵੀ। ਸੋ ਅਸੀਂ ਅੱਜ ਤੁਹਾਡੇ ਪਿੰਡ ਭੜੋਲਿਆਂਵਾਲੀ ਵੋਟ ਦੀ ਅਪੀਲ ਕਰਨ ਆਏ ਆਂ ਵੀ ਗੁਰਪਾਲ ਸਿੰਘ ਗੋਰਾ, ਜਿਨ੍ਹਾਂ ਦਾ ਚੋਣ ਨਿਸ਼ਾਨ ਰੇਲਵੇ ਦਾ ਇੰਜਣ, ਉਹਦੇ ਤੇ ਮੋਹਰ ਲਾ ਕੇ 19 ਤਰੀਕ ਨੂੰ ਤੁਸੀਂ ਨਾ ਇਹਨੂੰ ਕਾਮਯਾਬ ਕਰੋ। ਅਸੀਂ ਸਾਰਾ ਹਲਕਾ ਆਪਣਾ ਜਿੰਨਾ ਐਲਨਾਬਾਦ ਹੈ, ਇਹ ਕਾਨੂੰਗੋ ਹਲਕੇ ਬਣੇ ਨੇ, ਰਾਣੀਆਂ ਅਲੱਗ ਹੋ ਗਿਆ, ਐਲਨਾਬਾਦ ਆਪਣਾ ਅਲੱਗ ਹੈ। ਜਿਹੜਾ ਤੁਹਾਡੇ ਆਪਣੇ ਇੱਥੋਂ ਪਿੰਡ ਤੋਂ ਲੈ ਕੇ ਸੰਤਾਂ ਵਾਲੀ, ਨਕੌੜਾ, ਅਗਾਂਹ ਕੋਟਲੀ ਤੱਕ, ਮੰਗਾਲੇ ਤੱਕ, ਇੱਧਰ ਵਣੀ, ਮੱਜਲ ਥੇੜ, ਅੱਗੇ ਤਲਵਾੜਾ। ਸੋ ਅਸੀਂ ਤੁਹਾਡੇ ਅੱਗੇ ਅਪੀਲ ਕਰਨ ਆਏ ਆਂ ਭਈ ਬਹੁਤ ਹੀ ਸੂਝਵਾਨ ਔਰ ਪੁਰਾਣਾ ਸੇਵਾਦਾਰ ਹੈ ਗੁਰੂ ਧਾਮਾਂ ਦਾ, ਤੇ ਆਪਾਂ ਸਾਰੇ ਰਲ ਕੇ ਗੁਰਪਾਲ ਸਿੰਘ ਗੋਰੇ ਨੂੰ ਕਾਮਯਾਬ ਕਰੀਏ ਤੇ ਅਗਾਂਹ ਇਹਦੇ ਤੋਂ ਆਪਾਂ ਸੇਵਾ ਦਾ ਕੰਮ ਲਵਾਂਗੇ। ਜਿਵੇਂ ਆਪਣੇ ਗੁਰੂ ਘਰਾਂ ਦੀ ਕੋਈ ਕਮੀ ਹੈ ਜਾਂ ਕਿਸੇ ਤਰ੍ਹਾਂ ਦਾ ਕੋਈ ਚੀਜ਼ ਬਣਨ ਵਾਲੀ ਹੈ, ਤੇ ਫਿਰ ਆਪਾਂ ਇਹਨੂੰ ਕਾਮਯਾਬ ਕਰਾਂਗੇ ਤੇ ਇਹਦੇ ਤੋਂ ਹੀ ਫਿਰ ਕੰਮ ਲਵਾਂਗੇ। ਸੋ ਸਾਡੀ ਇਹ ਅਪੀਲ ਹੈ ਤੁਹਾਡੇ ਅੱਗੇ ਵੀ ਸਾਰੀ ਸੰਗਤ ਸਾਡੇ ਆਪਣੇ ਇਲਾਕੇ ਦੀ ਇਹਦੇ ਨਾਲ ਹੈ, ਇਹਨੂੰ ਸਮਰਥਨ ਦਿੱਤਾ ਹੈ। ਬਹੁਤ ਵੱਡੀ ਜਿੱਤ ਹੋਏਗੀ, ਤੁਹਾਡੀ ਸਾਰਿਆਂ ਦੀ ਜਿੱਤ ਹੋਏਗੀ। ਤੁਸੀਂ ਤਗੜੇ ਹੋ ਕੇ 19 ਤਰੀਕ ਨੂੰ ਇੰਜਣ ਤੇ ਮੋਹਰ ਲਾ ਕੇ ਇਸ ਨੂੰ ਕਾਮਯਾਬ ਕਰੋ। ਵੋਟਾਂ ਸਾਰਿਆਂ ਹੀ ਮੰਗਣੀਆਂ ਨੇ, ਪਰ ਕਾਮਯਾਬੀ ਜਿੱਥੇ ਹੋਵੇ ਨਾ, ਉੱਥੇ ਵੋਟ ਪਾਣੀ ਚਾਹੀਦੀ ਹੈ। ਮੁੰਡਾ ਸਾਊ ਹੈ, ਬਹੁਤ ਵਧੀਆ ਹੈ, ਬਹੁਤ ਹੀ ਅੱਛਾ ਹੈ। ਕੋਈ ਆਜ਼ਾਦ ਉਮੀਦਵਾਰ ਹੈ ਤੇ ਆਪਣਾ ਇਲਾਕਾ ਜਿੰਨਾ ਵੀ ਹੈ ਨਾ, ਸਾਰਾ ਨਾਮਧਾਰੀ ਬੈਲਟ, ਉਹ ਵੀ ਇਹਦੇ ਨਾਲ ਹੈ। ਸੋ ਅਸੀਂ ਤੁਹਾਡੇ ਅਪੀਲ ਕਰਨ ਆਏ ਆਂ, ਪਵਿੱਤਰ ਸਥਾਨ ਤੇ ਬੈਠੇ ਆਂ। ਅੱਧੀ ਰਾਤ ਵੀ ਇਹਨੂੰ ਤੋਂ ਕੰਮ ਲਵਾਂਗੇ ਆਪਾਂ ਜੇ ਲੋੜ ਪਏਗੀ। ਤੇ ਤਗੜੇ ਹੋ ਕੇ ਹਿੰਮਤ ਮਾਰੋ, 19 ਤਰੀਕ ਨੂੰ ਵੱਧ ਤੋਂ ਵੱਧ ਜਿੱਥੇ ਵੀ ਰਿਸ਼ਤੇਦਾਰੀ ਹੈ, ਜਿਹਦੀਆਂ ਜਿਹਦੀਆਂ ਵੋਟਾਂ ਬਣੀਆਂ ਨੇ, ਤਗੜੇ ਹੋ ਕੇ ਗੋਰਾ ਸਿੰਘ ਨੂੰ ਵੋਟ ਪਾ ਕੇ ਗੁਰਪਾਲ ਸਿੰਘ ਗੋਰਾ ਕਾਮਯਾਬ ਕਰੋ। ਅਤੇ ਇਹਦੀ ਕਾਮਯਾਬੀ ਆਪਣੇ ਗੁਰਧਾਮਾਂ ਦੀ ਕਾਮਯਾਬੀ ਹੈ, ਆਪਣੇ ਸਿੱਖਾਂ ਦੀ ਕਾਮਯਾਬੀ ਹੈ। ਧੰਨਵਾਦ, ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿੰਡ ਭੜੋਲਿਆਂਵਾਲੀ ਦੀ ਸਾਰੀ ਸਾਧ ਸੰਗਤ ਨੂੰ ਗੁਰਦੁਆਰਾ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਚਰਨਾਂ 'ਚ ਪਹੁੰਚਣ ਤੇ ਜੀ ਆਇਆਂ। ਬਾਕੀ ਸਾਰੀ ਸਾਧ ਸੰਗਤ ਨੂੰ ਬੇਨਤੀ ਹੈ ਵੀ 19 ਤਰੀਕ ਦਿਨ ਐਤਵਾਰ ਆਪਣਾ ਚੋਣ ਨਿਸ਼ਾਨ ਰੇਲ ਦਾ ਇੰਜਣ, ਇੰਜਣ ਤੇ ਮੋਹਰਾਂ ਲਾ ਕੇ ਇੰਜਣ ਵਾਲਾ ਤੀਜੇ ਨੰਬਰ ਦਾ ਬਟਨ ਦਬਾ ਕੇ ਸੇਵਾ ਦਾ ਮੌਕਾ ਦਿਓ ਜੀ। ਬਾਕੀ ਜਿਹੜਾ ਵੀ ਜਿਵੇਂ ਵੀ ਕੋਈ ਵੀ ਕੰਮ ਹੋਊਗਾ ਤੇ ਆਪਾਂ ਕਰਵਾਵਾਂਗੇ, ਸਾਰੀ ਸਾਧ ਸੰਗਤ ਦੇ ਨਾਲ ਹੈ ਜੀ। ਤੇ ਪਹਿਲਾਂ ਸੰਗਤ ਸੇਵਾ ਬਖਸ਼ੂਗੀ ਤੇ ਆਪਾਂ ਸਾਰਿਆਂ ਦੇ ਨਾਲ ਹੈ। ਤੇ ਕੋਈ ਵੀ ਜਿਹੜਾ ਕੰਮ ਹੈ ਪਿੰਡ ਦਾ, ਗੁਰੂ ਘਰ ਦਾ, ਅੱਧੀ ਰਾਤ ਹਾਜ਼ਰ ਹੈ ਜੀ। ਬਾਕੀ ਜੋ ਜਿਵੇਂ ਪਲੱਸ 2 ਵਾਲੇ ਕੋਈ ਬੱਚੇ ਹੈ, ਬੱਚਿਆਂ ਦੀ ਮਤਲਬ ਭਰਤੀ ਪਹਿਲਾਂ ਵੀ ਚੱਲ ਰਹੀ ਸੀ, ਤਕਰੀਬਨ ਤਿੰਨ ਮੁੰਡੇ ਆਪਾਂ ਪਹਿਲਾਂ ਵੀ ਲਵਾਏ ਹੈ ਤੇ ਹੋਰ ਵੀ ਕੋਈ ਪਲੱਸ 2 ਵਾਲਾ, 10ਵੀਂ ਵਾਲਾ, ਜਿਹੋ ਜਿਹੀ ਪੜ੍ਹਾਈ ਹੋਵੇ ਉਹੋ ਜਿਹੀ ਸੇਵਾ ਮਿਲ ਜੂਗੀ। ਤੇ ਧੰਨਵਾਦ ਜੀ। ਬਾਕੀ ਇਹੀ ਹੈ ਵੀ ਵੱਧ ਤੋਂ ਵੱਧ ਵੋਟਾਂ ਪਾ ਕੇ ਸੇਵਾ ਦਾ ਮੌਕਾ ਬਖਸ਼ੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
2 ਮਿੰਟ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸਾਰੇ ਹੀ ਨਗਰ ਵੱਲੋਂ, ਸਾਰੀ ਸੰਗਤ ਵੱਲੋਂ ਪਹੁੰਚੇ ਹੋਏ ਸੱਜਣਾਂ ਦਾ ਜੀ ਆਇਆਂ ਨੂੰ। ਸੋ ਧੰਨਵਾਦ ਕਰਦੇ ਹਾਂ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦਾ, ਜਿਨ੍ਹਾਂ ਨੇ ਰਲ ਮਿਲ ਕੇ ਬੈਠਣ ਦਾ ਪਤਵੰਤੇ ਸੱਜਣ ਭਾਈ ਗੁਰਪਾਲ ਸਿੰਘ ਜੀ ਗੋਰਾ, ਸੋ ਉਹਨਾਂ ਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਜਿਤਾਈਏ, ਤਾਂ ਕਿ ਆਉਣ ਵਾਲੇ ਸਮੇਂ ਵਿੱਚ ਅੱਗੇ ਆਪਣੇ ਗੁਰੂ ਧਾਮਾਂ ਦੇ ਜੋ ਰਹਿੰਦੇ ਕਾਰਜ ਹਨ। ਸੋ ਕਈ ਜਗ੍ਹਾ ਜੇ ਆਪਾਂ ਵੇਖਦੇ ਹਾਂ ਵੀ ਜੋ ਖਾਸ ਕਰਕੇ ਆਪਣੀ ਬਰਾਦਰੀ ਹੈ ਮਜ਼੍ਹਬੀ ਸਿੱਖ, ਵੀ ਕਿਉਂਕਿ ਇੱਕ ਬਰਾਦਰੀ ਤਰ੍ਹਾਂ ਜਾਣਿਆ ਜਾਂਦਾ ਹੈ। ਸੋ ਇੱਕ ਬੇਨਤੀ ਵੀ ਕਰਦੇ ਹਾਂ ਭਾਈ ਗੁਰਪਾਲ ਸਿੰਘ ਜੀ ਗੋਰਾ ਨੂੰ ਵੀ ਅੱਗੇ ਤੋਂ ਇਸ ਚੀਜ਼ ਦਾ ਵੀ ਵੱਧ ਤੋਂ ਵੱਧ ਧਿਆਨ ਦਿੱਤਾ ਜਾਵੇ, ਔਰ ਕਿ ਸਾਡੇ ਜੋ ਜਿੰਨੇ ਮਜ਼੍ਹਬੀ ਸਿੱਖ ਭਰਾ ਹਨ, ਗ੍ਰੰਥੀ ਹਨ, ਸੇਵਾਦਾਰ ਹਨ, ਨਾ ਤੇ ਲੰਗਰਾਂ ਦੀ ਸੇਵਾ ਦਿੱਤੀ ਜਾਂਦੀ ਹੈ ਔਰ ਨਾ ਹੀ ਗ੍ਰੰਥੀਆਂ ਦੀ ਸੇਵਾ ਦਿੱਤੀ ਜਾਂਦੀ ਹੈ। ਦੂਰ ਕੀ ਜਾਣਾ, ਗੁਰਦੁਆਰਾ ਸਾਹਿਬ ਚੇਲਾ ਸਾਹਿਬ ਆਪ ਸਭ ਨੇ ਸੁਣਿਆ ਹੀ ਹੋਣਾ, ਜਾਂਦੇ ਵੀ ਹਾਂ, ਗੁਰੂ ਦਾ ਘਰ ਹੈ, ਸਾਰੀ ਸੰਗਤ ਜਾਂਦੀ ਆ। ਸੋ ਉੱਥੇ ਆਪਣੇ ਮਜ਼੍ਹਬੀ ਸਿੱਖ ਭਰਾਵਾਂ ਨੂੰ ਗ੍ਰੰਥੀ ਸਿੰਘ ਦੀ ਡਿਊਟੀ ਨਹੀਂ ਮਿਲਦੀ, ਲੰਗਰਾਂ 'ਚ ਸੇਵਾ ਨਹੀਂ ਮਿਲਦੀ। ਸੋ ਇੱਕ ਇਹ ਵੀ ਅਪੀਲ ਕਰਾਂਗੇ ਭਾਈ ਗੁਰਪਾਲ ਸਿੰਘ ਗੋਰਾ ਨੂੰ, ਪਤਵੰਤੇ ਸੱਜਣਾਂ ਨੂੰ ਵੀ ਜਿੱਤਣ ਤੋਂ ਬਾਅਦ ਵੀ ਤੁਹਾਡੇ ਨਾਲ ਖੜ੍ਹੇ ਹਾਂ, ਹੁਣ ਵੀ ਤੁਹਾਡੇ ਨਾਲ ਖੜ੍ਹੇ ਹਾਂ, ਜਿੱਤਣ ਤੋਂ ਬਾਅਦ ਵੀ ਤੁਹਾਡੇ ਨਾਲ ਖੜ੍ਹੇ ਹਾਂ, ਆਉਣ ਵਾਲੇ ਸਮੇਂ 'ਚ ਵੀ ਤੁਹਾਡੇ ਨਾਲ ਹਾਂ। ਵੱਧ ਤੋਂ ਵੱਧ ਵੋਟਾਂ ਪਾ ਕੇ ਆਪ ਜੀ ਨੂੰ ਜਿਤਾਵਾਂਗੇ। ਸੋ ਅੱਗੇ ਤੋਂ ਇਸ ਚੀਜ਼ਾਂ ਦਾ ਵੀ ਧਿਆਨ ਦਿੱਤਾ ਜਾਵੇ ਵੀ ਇੱਕ ਇਹ ਬਰਾਦਰੀ ਤੌਰ ਤੇ ਵਿਤਕਰਾ ਵੀ ਕੀਤਾ ਜਾਂਦਾ ਹੈ।
ਆਪਾਂ ਸਿੱਖ ਭਰਾ ਹਾਂ ਸਾਰੇ, ਸਿੱਖ ਭਰਾ ਵਿੱਚ ਕੋਈ ਬਰਾਦਰੀ, ਕੋਈ ਜਾਤ ਪਾਤ, ਉੱਚ ਨੀਚ ਨਹੀਂ ਹੁੰਦੀ। ਸੋ ਅੱਜ ਆਪਾਂ ਜਿਸ ਤਰ੍ਹਾਂ ਰਲ ਮਿਲ ਕੇ ਬੈਠੇ ਹਾਂ, ਸਤਿਗੁਰੂ ਜੀ ਕਿਰਪਾ ਕਰਨ, ਐਦਾਂ ਹੀ ਅੱਗੇ ਆਪਾਂ ਨੂੰ ਰਲ ਮਿਲ ਕੇ ਜੋ ਬੈਠਣ ਦਾ ਜੋ ਸਮਾਂ ਬਖਸ਼ਣ, ਸੁਭਾਗ ਬਖਸ਼ਣ। ਸੋ ਆਪ ਜੀ ਨੂੰ ਯਕੀਨ ਦਿਵਾਉਣੇ ਹਾਂ, ਸੋ ਸਾਡੇ ਸਾਰੇ ਹੀ ਨਗਰ ਵੱਲੋਂ ਵੱਧ ਤੋਂ ਵੱਧ ਵੱਧ ਚੜ੍ਹ ਕੇ ਵੋਟਾਂ ਪਾਵਾਂਗੇ। ਸੋ ਆਪ ਭਾਈ ਗੁਰਪਾਲ ਸਿੰਘ ਗੋਰਾ ਨੂੰ ਜਿਤਾਵਾਂਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕਾ। ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਸਾਡੇ ਨਹੀਂ ਇਹੋ ਜਿਹਾ ਕਦੇ ਅਸੀਂ ਸੋਚਿਆ ਹੀ।
ਮੈਂ ਜੀ ਕਈ ਵਾਰ ਗਿਆ ਹੋਇਆ ਜੀ, ਮੈਂ ਪਹਿਲਾਂ ਵੀ ਗੁਰਦੁਆਰਾ ਸਿੰਘ ਸਭਾ ਐਲਨਾਬਾਦ ਸਾਹਿਬ, ਐਲਨਾਬਾਦ ਗਿਆ ਹੋਇਆ ਮੈਂ ਕਈ ਵਾਰ।
ਸਿੱਖ ਦੀ ਕੋਈ ਜਾਤ ਨਹੀਂ ਹੁੰਦੀ।
ਹਾਂਜੀ ਹਾਂਜੀ।
ਬਾਬਾ ਹਰਨਾਮ ਸਿੰਘ ਜੀ ਹੈ, ਰੰਗਰੇਟੇ ਸਿੰਘ ਜੀ ਹੈ।
ਹਾਂਜੀ ਹਾਂਜੀ।
ਪਹਿਲਾਂ ਵੀ
ਉਹਦੇ ਹੈਡ ਗ੍ਰੰਥੀ ਆ।
ਹਾਂਜੀ ਹਾਂਜੀ ਹਾਂਜੀ।
ਆਪਣੇ ਰਿਸ਼ਤੇਦਾਰ।
ਤੇ ਅਸੀਂ ਮਤਲਬ ਸਾਰੀ ਸੰਗਤ ਉਹਨਾਂ ਦਾ ਪੂਰਾ ਮਾਨ ਸਨਮਾਨ ਕਰਦੇ ਹਾਂ।
ਹਾਂਜੀ। ਹਾਂਜੀ।
ਮਤਲਬ ਅਸੀਂ ਬਰਾਬਰ ਵੀ ਨਹੀਂ ਬੈਠਦੇ ਉਹਨਾਂ ਨਾਲ।
ਠੀਕ।
ਕਿਉਂਕਿ ਮਹਾਰਾਜ
ਹਾਂਜੀ।
ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਠੀਕ ਹੈ ਬਾਬਾ ਜੀ, ਛੁੱਟੀਆਂ ਜੀ।
ਬਾਬੂ ਜਲ ਪਾਣੀ ਸੇਵਾ।